ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਇਸ ਟਾਈਮ ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਬਗਾਵਤ ਸ਼ੁਰੂ ਹੋ ਗਈ ਹੈ, ਜਿੱਥੇ ਪੰਜਾਬ ਦੇ ਵਿੱਚ ਜਿੱਡੇ ਵੱਡੇ ਵਾਅਦੇ ਕੀਤੇ ਗਏ ਸੀ 2022 ਦੇ ਵਿੱਚ, ਤਾਂ ਅੱਜ ਉਹ ਜਵਾਬ ਦੇਣ ਹੋ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਜਿੱਥੇ ਪਠਾਨ ਮਾਜਰਾ ਦਾ ਬਹੁਤ ਵੱਡਾ ਬਿਆਨ ਨਿਕਲ ਕੇ ਆਇਆ ਕਿ ਸਾਡੇ ਤਾਂ ਹੱਥ ਵੱਸ ਹੀ ਨਹੀਂ ਹੈ ਕਿ ਅਸੀਂ ਪੰਜਾਬ ਦੇ ਵਿੱਚ ਕੋਈ ਕੰਮ ਕਰ ਸਕੀਏ, ਤਾਂ ਉਸੇ ਤਰ੍ਹਾਂ ਅੱਜ ਇੱਕ ਹੋਰ ਵੱਡਾ ਬਿਆਨ ਨਿਕਲ ਕੇ ਸਾਹਮਣੇ ਆ ਗਿਆ ਹੈ ਇੱਕ ਵੱਡੇ ਐਮਐਲਏ ਦਾ, ਜਿਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੰਮ ਨਹੀਂ ਕੀਤੇ ਜਾ ਰਹੇ। ਜਦੋਂ ਕਿ 2022 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਹ ਸਰਕਾਰ ਆਈ ਸੀ ਤੇ ਇਹਨਾਂ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ। ਅਸੀਂ ਹੁਣ ਲੋਕਾਂ ਨੂੰ ਕੀ ਜਵਾਬ ਦਈਏ? ਲੋਕ ਸਾਡੇ ਤੋਂ ਜਵਾਬ ਮੰਗ ਰਹੇ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਮੰਤਰੀ ਇਹ ਸਾਹਮਣੇ ਆ ਕੇ ਕਹਿ ਰਹੇ ਨੇ ਕਿ ਅਸੀਂ ਹੁਣ ਲੋਕਾਂ ਨੂੰ ਜਵਾਬ ਕਿਸ ਤਰ੍ਹਾਂ ਦਈਏ। ਹਾਲਾਂਕਿ ਪੰਜਾਬ ਦੇ ਵਿੱਚ ਕੋਈ ਕੰਮ ਨਹੀਂ ਹੋ ਰਹੇ, ਪੰਜਾਬ ਦੇ ਜਿਹੜੇ ਇਹ ਕੰਮ ਮੁੱਦੇ ਛੁੜੇ ਹੋਏ ਨੇ ਉਹਨਾਂ ਮੁੱਦਿਆਂ ਦੇ ਉੱਤੇ ਧਿਆਨ ਨਹੀਂ ਦਿੱਤਾ ਜਾ ਰਿਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ। ਤੇ ਦੂਸਰੇ ਪਾਸੇ ਉਹਨਾਂ ਦੇ ਆਪਣੇ ਵਿਧਾਇਕ ਦਾ ਇੱਕ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਹੈ। ਤੁਹਾਨੂੰ ਹੁਣ ਉਹਨਾਂ ਦਾ ਬਿਆਨ ਸੁਣਾਵਾਂਗੇ ਕਿ ਉਹ ਕੀ ਕਹਿ ਰਹੇ ਨੇ। ਇਹ ਨੇ ਐਮਐਲਏ ਜਿਹੜੇ ਨੇ ਮੋਹਾਲੀ ਤੋਂ ਕੁਲਵੰਤ ਸਿੰਘ, ਉਹਨਾਂ ਦਾ ਬਿਆਨ ਤੁਹਾਨੂੰ ਸੁਣਾਉਂਦੇ ਹਾਂ।
ਕਰੋੜਾਂ ਅਰਬਾਂ ਰੁਪਈਆ ਖਰਚਿਆ ਹੋਇਆ ਮੋਹਾਲੀ ਦੇ ਵਿੱਚ ਸਾਰਾ ਬੇਕਾਰ ਪਾਣੀ, ਸਾਰੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਸਾਰੇ ਕਿਆ ਕਹਿੰਦੇ ਆ ਚੌਕ ਟੁੱਟੇ ਹੋਏ ਨੇ, ਸੀਵਰੇਜ ਬੈਠੇ ਹੋਏ ਨੇ, ਸਾਰਾ ਬੁਰਾ ਹਾਲ ਆ। ਨਾ ਕਾਰਪੋਰੇਸ਼ਨ ਦਾ ਧਿਆਨ ਆ ਤੇ ਨਾ ਗਮਾਡਾ ਦਾ, ਜਿਹੜਾ ਮੈਕਸਿਮਮ ਪੈਸੇ ਕਮਾਉਂਦਾ, ਨਾ ਗਮਾਡਾ ਦਾ ਧਿਆਨ ਆ। ਗਮਾਡਾ ਦੇ ਅਫਸਰ ਤਾਂ ਬਾਹਰ ਨਿਕਲ ਕੇ ਕਦੇ ਦੇਖਦੇ ਹੀ ਨਹੀਂ, ਨਾ ਅੱਜ ਤੱਕ ਉਹਨੇ ਕਦੇ ਦੇਖਿਆ। ਮੈਂ ਅੱਜ ਇਹਨਾਂ ਨੂੰ ਜਲਵਾ ਦਿਖਾਇਆ।
ਇਹ ਆਮ ਆਦਮੀ ਪਾਰਟੀ ਦੇ ਮੋਹਾਲੀ ਤੋਂ ਵਿਧਾਇਕ ਨੇ ਕੁਲਵੰਤ ਸਿੰਘ, ਜਿਹੜੇ ਕਹਿ ਰਹੇ ਨੇ ਕਿ ਸਾਡਾ ਕਿਸੇ ਤਰੀਕੇ ਦਾ ਵੀ ਕੰਮ ਨਹੀਂ ਹੋਇਆ। ਜਿਹੜੇ ਨੇ ਆਫੀਸਰ ਗਲਾਡਾ ਦੇ, ਉਹ ਜਿਹੜੇ ਨੇ ਆਪਣੇ ਏਸੀਆਂ ਦੇ ਥੱਲੇ ਬੈਠੇ ਹੋਏ ਨੇ, ਜਿੱਥੇ ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਹੋ ਰਿਹਾ। ਲੋਕ ਜਿਹੜੇ ਨੇ ਸੜਕਾਂ ਟੁੱਟੀਆਂ ਦੇ ਉੱਤੇ ਜਾ ਰਹੇ ਨੇ, ਲੋਕਾਂ ਵੱਲੋਂ ਵੱਡੇ ਤਿੱਖੇ ਸਾਡੇ ਤੇ ਸਵਾਲ ਕੀਤੇ ਜਾ ਰਹੇ ਨੇ। ਲੇਕਿਨ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਆਪਦੀ ਹੀ ਜਿਹੜੀ ਪਾਰਟੀ ਦੇ ਖਿਲਾਫ ਖੜੇ ਹੋ ਗਏ ਨੇ, ਤੇ ਦੂਸਰੇ ਪਾਸੇ ਇਹਨਾਂ ਨੂੰ ਲੋਕਾਂ ਨੂੰ ਜਵਾਬ ਵੀ ਦੇਣਾ ਪਵੇਗਾ ਤੇ ਆਮ ਆਦਮੀ ਪਾਰਟੀ ਦੀ ਬਗਾਵਤ ਵੀ ਇੱਕ ਪਾਸੇ ਛਿੜਦੀ ਸ਼ੁਰੂ ਹੋ ਗਈ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੇਕਰ ਪਠਾਨ ਮਾਜਰਾ ਬੋਲੇ ਤਾਂ ਉਹਨਾਂ ਉੱਤੇ ਵੱਡਾ ਬਿਆਨ ਆ ਗਿਆ। ਜੇਕਰ ਉਸ ਤੋਂ ਬਾਅਦ ਜਿਹੜੇ ਨੇ ਵਿਜੇ ਕੁੰਵਰ ਪ੍ਰਤਾਪ ਸਿੰਘ ਬੋਲੇ ਤਾਂ ਉਹਨਾਂ ਦੀ ਛੁੱਟੀ ਕਰ ਦਿੱਤੀ ਗਈ। ਹੁਣ ਜਿਹੜੇ ਨੇ ਐਮਐਲਏ ਕੁਲਵੰਤ ਸਿੰਘ ਬੋਲ ਰਹੇ ਨੇ ਮੋਹਾਲੀ ਤੋਂ ਕਿ ਬਿਲਕੁਲ ਵੀ ਕਿਸੇ ਤਰੀਕੇ ਦਾ ਕੰਮ ਨਹੀਂ ਕੀਤਾ ਜਾ ਰਿਹਾ। ਪੰਜਾਬ ਦੇ ਜਿਹੜੇ ਨੇ ਲੋਕਾਂ ਨੂੰ 2027 ਦੇ ਵਿੱਚ ਸਾਨੂੰ ਜਵਾਬ ਦੇਣਾ ਪਵੇਗਾ, ਲੇਕਿਨ ਜਵਾਬ ਕੀ ਦਿਆਂਗੇ, ਕਿਉਂਕਿ ਅਸੀਂ ਕਿਸੇ ਤਰੀਕੇ ਦਾ ਕੰਮ ਹੀ ਨਹੀਂ ਕੀਤਾ, ਨਾ ਹੀ ਅਸੀਂ ਲੋਕਾਂ ਕੋਲ ਜਾ ਕੇ ਵੋਟਾਂ ਮੰਗ ਸਕਦੇ ਹਾਂ। ਜੇਕਰ ਵੋਟਾਂ ਮੰਗਾਂਗੇ ਤਾਂ ਉਹਦੇ ਨਾਂ ਤੇ ਸਾਨੂੰ ਲੋਕਾਂ ਨੇ ਜਿਹੜਾ ਹੈ ਖਾਲੀ ਠੂਠਾ ਹੀ ਫੜਾਉਣਾ ਹੈ, ਕਿਉਂਕਿ ਪੰਜਾਬ ਦੇ ਵਿੱਚ ਇਹਨਾਂ 3 ਸਾਲਾਂ 'ਚ ਕਿਸੇ ਤਰੀਕੇ ਵੀ ਵਧੀਆ ਕੰਮ ਆਮ ਆਦਮੀ ਪਾਰਟੀ ਕਰ ਹੀ ਨਹੀਂ ਪਾਈ।